ਆ ਬਾਬੇ ਨੇ ਤਾਂ ਪ੍ਰਿਆਗਰਾਜ ਦੇ ਸਾਰੀ ਸੁਵਿਧਾਵਾਂ ਦੀ ਪੋਲ ਖੋਲ ਕੇ ਰੱਖਤੀ, ਕਹਿੰਦਾ ਪਾਣੀ ਵੀ ਨਹੀਂ ਹੈਗਾ ਇੱਕ ਇੱਕ ਕਿਲੋਮੀਟਰ ਦੇ ਦੂਰ ਦਾਇਰੇ ਦੇ ਵਿੱਚ, ਤੇ ਨਾਲ ਹੀ ਗੀਤ ਸੁਣਾ ਕੇ ਸਰਕਾਰ ਨੂੰ, ਯੋਗੀ ਬਾਬੇ ਨੂੰ ਅਪੀਲ ਕਰਤੀ, ਯੋਗੀ ਸਰਕਾਰ ਨੂੰ ਅਪੀਲ ਕਰਤੀ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਜਲਦੀ ਜਲਦੀ ਸ਼ੇਅਰ ਕਰਨੀ ਹੈ, ਕਮੈਂਟਾਂ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ। ਆਓ ਪਹਿਲਾਂ ਬਾਬੇ ਨੇ ਜਿਹੜਾ ਗੀਤ ਕਰਕੇ ਗਾ ਕੇ ਦੁਹਾਈ ਪਾਈ ਹੈ ਨਾ ਸਰਕਾਰ ਨੂੰ, ਉਹ ਸੁਣ ਲਓ।
कल्प वासी, यहाँ पाइप तक नहीं लगा।
ਲਓ ਜੀ, ਲਓ ਜੀ,
जय हो योगी बाबा, ये कैसा कुंभ लगा। जय हो योगी बाबा, एक किलोमीटर से रात में पानी भर के लाए, बुढ़िया गिर के चोट खा गई, किसको जा बतलाए। पानी नहीं है इस सेक्टर में, हमको आप बतलाए। योगी बाबा जी, योगी बाबा जी, जय हो।
ਲਓ ਜੀ, ਬਾਬੇ ਦੀ ਵੀਡੀਓ ਦੱਬ ਕੇ ਵਾਇਰਲ ਕਰਨੀ ਹੈ ਤੇ ਤਾਂ ਜੋ ਸਰਕਾਰ ਨੂੰ ਪਤਾ ਲੱਗ ਜੇ ਵੀ ਸੁਵਿਧਾਵਾਂ ਕਿੱਥੇ ਕਿੱਥੇ ਘੱਟ ਨੇ। ਮਹਾਕੁੰਭ ਦਾ ਹੋਣ ਜਾ ਰਿਹਾ, ਪਰ ਉੱਥੇ ਸਹੂਲਤਾਂ ਦੀ ਪੋਲ ਖੁੱਲ ਰਹੀ ਹੈ। ਬਾਬੇ ਨੇ ਗੀਤ ਗਾ ਕੇ ਦੁਹਾਈ ਪਾਈ ਹੈ ਸਰਕਾਰ ਨੂੰ, ਤਾਂ ਹੁਣ ਸਰਕਾਰ ਤੱਕ ਇਹ ਦੁਹਾਈ ਜਿਹੜੀ ਹੈ ਪਹੁੰਚਦੀ ਕਰ ਦਿਓ। ਸੋਸ਼ਲ ਮੀਡੀਆ ਤੇ ਸ਼ੇਅਰ ਕਰਿਓ ਦੱਬ ਕੇ ਤੇ ਕਮੈਂਟ ਕਰਿਓ ਆਪਣੀ ਰਾਏ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।